ਬਹਿ ਕੇ ਗੱਲ ਕਰ ਲੂੰਗੇ, ਸੁਣਨੀ ਹੋ ਜੂ ਗੱਲ ਯਾਰ, ਗੱਲ ਮੁੱਕਦੀ ਆ। ਗੱਲ ਤਾਂ ਉਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਬੇਅੰਤ ਸਿੰਘ ਜੀ, ਕੀਰਤਨੀ ਜੱਥਾ। ਅੱਜ ਅਸੀਂ ਘਵੱਦੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਹਾਂ। ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ। ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ, ਉਦੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ ਉਹ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੇ ਆ, ਉਹ ਬਣਾ ਦਿੱਤੇ ਆ, ਪਾਤੇ ਆ।
ਸਾਨੂੰ ਵੀ ਸਾਰੀ ਗੱਲ ਕਰਨੀ ਆਉਂਦੀ ਆ। ਆਪਦੀ ਪਹਿਲਾਂ ਉਹਨਾਂ ਗੱਲ ਕਰੋ, ਫੇਰ ਬਣਾਓ ਵੀਡੀਓ। ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ।
ਓ ਬਾਈ, ਕੌਣ ਹੈ ਯਾਰ ਹਾਕਮ?
ਕੌਣ ਹੈ? ਰਾਮ ਰਾਮ। ਤਮਾਸ਼ਾ ਕਰੀ ਜਾਂਦਾ, ਮੈਂ ਕਿੱਦਾਂ ਦੇ ਮੂੰਹ ਦੇਖਦਾ ਮੈਂ ਉਹਨੇ। ਪਹਿਲਾਂ ਗੱਲ ਕਰੋ,
ਉਹਦੇ ਨਾਲ ਕਰੋ ਗੱਲ।
ਉਹ ਜਿਹਨੇ ਸੱਦਿਆ ਤੈਨੂੰ ਉਹਨੂੰ
ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ।
ਹੱਥ ਕਿਵੇਂ ਨਹੀਂ ਪਾਉਣਾ ਤੇਰੇ?
ਬਾਬਾ ਜੀ, ਗੱਲ ਸੁਣੋ, ਗੱਲ ਬਹੁਤ ਵੱਧ ਜਾਣੀ ਆ, ਤੁਹਾਨੂੰ ਦੱਸਦਾ।
ਇਹਨਾਂ ਦਾ ਹੱਕ ਨਹੀਂ ਸੀਗਾ, ਇਹਨਾਂ ਦਾ ਹੱਕ ਨਹੀਂ ਸੀਗਾ।
ਬਹਿ ਕੇ ਗੱਲ ਕਰ ਲਓ, ਆਹ ਬਹਿ ਕੇ ਗੱਲ।
ਚੱਲ ਬਾਹਰੋਂ ਇਹਨਾਂ ਦਾ ਵੀਡੀਓ ਬਣਾਓ। ਧੱਕੇ ਮਾਰਦੇ ਆ। ਸੰਗਤ ਦੇ ਵਿੱਚ ਧੱਕੇ ਮਾਰਿਆ ਬੰਦਿਆਂ ਨੇ, ਗੁਰਦੁਆਰੇ ਚੋਂ ਧੱਕੇ ਮਾਰਦੇ ਨੇ ਬੰਦੇ। ਆ ਕਮੇਟੀ ਵਾਲੇ ਬਹੁਤ ਮਾੜਾ ਕਰ ਰਹੇ ਨੇ ਇਹ।
ਚੱਲ ਕੋਈ ਨਹੀਂ, ਮੇਰੇ ਕੋਲ ਲਓ ਜਿਹੜਾ।
ਬਹੁਤ ਮਾੜਾ। ਹਾਂ।
ਆ ਜਾਓ ਮੈਨੂੰ।
ਸੰਗਤ ਦੇ ਵਿੱਚੋਂ ਧੱਕੇ ਮਾਰ ਰਹੇ ਨੇ, ਸਾਨੂੰ ਧੱਕੇ ਮਾਰ ਰਹੇ ਨੇ। ਹਾਂ। ਇਹ ਬਹੁਤ ਜਿਹੜਾ ਹੈ ਇਹਨਾਂ ਨੇ ਅੱਜ ਮਾੜਾ ਕੀਤਾ ਘਵੱਦੀ ਪਿੰਡ ਦੇ ਵਿੱਚ। ਇਹ ਨਹਿਰ ਵਾਲਾ ਗੁਰਦੁਆਰਾ ਸ਼ਹੀਦਾਂ ਦਾ ਸਥਾਨ ਹੈ ਔਰ ਇਹਨਾਂ ਨੇ ਸਾਡੇ ਸਿੰਘਾਂ ਨੂੰ ਵੀ ਧੱਕੇ ਮਾਰੇ, ਰੌਲਾ ਪਾਇਆ, ਮਾਇਆ ਚੱਕ ਕੇ ਗੋਲਕ ਦੇ ਵਿੱਚ ਪਾਈ। ਔਰ ਅਸੀਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਪਤਾ ਲੱਗੇ ਵੱਧ ਤੋਂ ਵੱਧ ਸੰਗਤਾਂ ਨੂੰ, ਇਹਨਾਂ ਦਾ ਪਤਾ ਲੱਗੇ ਪਿੰਡ ਵਾਲਿਆਂ ਦਾ ਵੀ ਇਹਨਾਂ ਨੇ ਜਿਹੜਾ ਧੱਕਾ ਕੀਤਾ ਸਾਡੇ ਨਾਲ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਬਾਰ-ਬਾਰ ਸੰਗਤ ਨੂੰ, ਜਿੰਨੀ ਜਿੰਨੀ ਵੀ ਸੰਗਤ ਆ ਸਾਰੀ, ਪਤਾ ਲੱਗੇ ਲੋਕਾਂ ਨੂੰ, ਜਿੰਨੇ ਵੀ ਸੰਗਤ ਹੈ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਕਿ ਜਿਹੜੀ ਹੈ ਇਹ ਸਾਰੀ ਸੰਗਤ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਪਿੰਡ ਦੇ ਵਿੱਚ ਪਤਾ ਲੱਗੇ ਜਿਹੜਾ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਔਰ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਪਿੰਡਾਂ ਦੇ ਵਿੱਚੋਂ ਕਿਸੇ ਦੇ ਵਿੱਚ ਪੈਸੇ ਚੱਕਣ ਦਾ, ਮਤਲਬ ਕੋਈ ਨਹੀਂ ਹੈਗਾ ਕਿਸੇ ਦਾ ਵੀ ਇਹ ਪੌਣ ਚੱਕ ਕੇ ਆਪਦੀ ਗੋਲਕ ਦੇ ਵਿੱਚ ਪਾ ਦੇਣ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਸਾਨੂੰ ਬੁਲਾਇਆ ਜਾਂਦਾ ਸੀ ਤਾਂ ਆਉਨੇ ਆ, ਅਸੀਂ ਬਿਨਾਂ ਬੁਲਾਏ ਤੇ ਨਹੀਂ ਜਾਂਦੇ ਕਿਸੇ ਦੇ। ਇਹ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੀ ਵੀਡੀਓ।